ਸਰਕਾਰੀ ਪ੍ਰਾਇਮਰੀ ਸਮਾਰਟ ਸਕੂਲ ਛੋਟਾ ਭਾਨਵਾਲ ਦੇ ਵਿੱਚ ਪਾਣੀ ਭਰਨ ਦੇ ਚੱਲਦਿਆਂ ਬੱਚਿਆਂ ਨੂੰ ਕਾਫੀ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਥੋੜੀ ਜਿਹੀ ਬਰਸਾਤ ਹੋ ਜਾਣ ਤੋਂ ਬਾਅਦ ਸਕੂਲ ਦੇ ਮੈਦਾਨ ਦੇ ਵਿੱਚ ਪਾਣੀ ਭਰ ਜਾਂਦਾ ਹੈ ਤੇ ਜਿਸ ਦੇ ਕਾਰਨ ਸਕੂਲੀ ਬੱਚਿਆਂ ਨੂੰ ਆਉਣ ਜਾਣ ਦੇ ਵਿੱਚ ਕਾਫੀ ਮੁਸ਼ਕਲਾਂ ਦਰਪੇਸ਼ ਆਉਂਦੀਆਂ ਨੇ। ਸਕੂਲ ਦੇ ਮੁੱਖ ਅਧਿਆਪਕਾ ਰੰਜਨਾ ਦੇਵੀ ਨੇ ਦੱਸਿਆ ਕਿ ਸਰਕਾਰੀ ਪ੍ਰਾਇਮਰੀ ਸਕੂਲ ਛੋਟਾ ਭਾਨਵਾਲ ਉਂਝ ਤਾਂ ਸਮਾਰਟ ਸਕੂਲ ਹੈ ਤੇ ਸਰਕਾਰ ਦੇ ਵੱਲੋਂ ਇਸ ਸਕੂਲ ਨੂੰ ਨੂੰ ਸਹੂਲਤਾਂ ਪ੍ਰਦਾਨ ਕੀਤੀਆਂ ਗਈਆਂ ਨੇ, ਪਰੰਤੂ ਬਰਸਾਤ ਦੇ ਦਿਨਾਂ ਦੇ ਵਿੱਚ ਇੱਥੇ ਪਾਣੀ ਭਰ ਜਾਂਦਾ ਹੈ, ਜਿਸ ਦੇ ਚਲਦੇ ਉਹਨਾਂ ਸਰਕਾਰ ਅਤੇ ਪ੍ਰਸ਼ਾਸਨ ਤੋਂ ਮੰਗ ਕੀਤੀ ਹੈ ਕਿ ਜਲਦ ਤੋਂ ਜਲਦ ਇਸ ਸਮੱਸਿਆ ਦਾ ਹੱਲ ਕੀਤਾ ਜਾਵੇ।
ਸਰਕਾਰੀ ਪ੍ਰਾਇਮਰੀ ਸਕੂਲ ਹੈ, ਛੋਟਾ ਭਾਨਵਾਲ ਹੈ, ਪ੍ਰਾਇਮਰੀ ਸਕੂਲ ਹੈ ਸਰ ਸਾਡਾ। ਸਰ, ਇਹਦੀ ਪ੍ਰੋਬਲਮ ਇਹ ਹੈ ਕਿ ਮਤਲਬ ਸਾਡੇ ਸਕੂਲ 'ਚ ਤਾਂ ਹਰ ਫੈਸਿਲਿਟੀ ਹੈ ਸਰਕਾਰ ਨੇ ਦਿੱਤੀ ਹੋਈ, ਹਰ ਸਮਾਰਟ ਸਕੂਲ ਹੈ, ਹਰ ਚੀਜ਼ ਹੈ ਸਕੂਲ ਵਿੱਚ ਅਵੇਲੇਬਲ ਹੈ। ਬਸ ਸਾਡੀ ਇਹੀ ਪ੍ਰੋਬਲਮ ਹੈ ਥੋੜ੍ਹੀ ਗਰਾਊਂਡ ਦੀ, ਛੋਟੇ ਬੱਚੇ ਪੜ੍ਹਦੇ ਆ ਇੱਥੇ ਅਤੇ ਗਰਾਊਂਡ ਦੀ ਪ੍ਰੋਬਲਮ ਹੈ ਬਸ। ਥੋੜ੍ਹੇ ਪਾਣੀ ਰੁਕ ਜਾਂਦਾ ਬਾਰਿਸ਼ਾਂ ਵਿੱਚ, ਮੱਛਰ ਪੈਦਾ ਹੋ ਜਾਂਦਾ ਹੈ, ਮੱਖੀ ਪੈਦਾ ਹੋ ਜਾਂਦੀ ਹੈ, ਫਿਰ ਬੱਚਿਆਂ ਨੂੰ ਇਹ ਨੁਕਸਾਨ ਹੁੰਦਾ ਕਿ ਬੱਚਿਆਂ ਨੂੰ ਮੱਛਰ ਲੜ ਜੇ ਜਾਂ ਕੋਈ ਹੈ ਨਾ। ਅਤੇ ਸਰ, ਇਹਦੇ ਕਰਕੇ ਹੈ ਕਿ ਅਸੀਂ ਸਰਕਾਰ ਨੂੰ ਅੱਗੇ ਗੁਜ਼ਾਰਿਸ਼ ਕਰਾਂਗੇ ਕਿ ਸਾਡੀ ਥੋੜ੍ਹਾ ਜਿਹਾ ਗਰਾਊਂਡ ਦਾ ਧਿਆਨ ਦਿੱਤਾ ਜਾਏ।
ਦੱਸ ਦਈਏ ਕਿ ਜਿੱਥੇ ਪੰਜਾਬ ਸਰਕਾਰ ਦੇ ਵੱਲੋਂ ਸਿੱਖਿਆ ਕ੍ਰਾਂਤੀ ਦੇ ਤਹਿਤ ਸਰਕਾਰੀ ਸਕੂਲਾਂ ਨੂੰ ਲਗਾਤਾਰ ਸਹੂਲਤਾਂ ਉਪਲਬਧ ਕਰਵਾਈਆਂ ਜਾ ਰਹੀਆਂ ਨੇ, ਤਾਂ ਉੱਥੇ ਹੀ ਦੇਖਣ ਵਾਲੀ ਗੱਲ ਹੋਏਗੀ ਕਿ ਪਠਾਨਕੋਟ ਦੇ ਇਸ ਸਕੂਲ ਦੀ ਸਮੱਸਿਆ ਨੂੰ ਕਦੋਂ ਤੱਕ ਹੱਲ ਕੀਤਾ ਜਾਂਦਾ ਹੈ। Jagbani ਟੀਵੀ ਦੇ ਲਈ ਪਠਾਨਕੋਟ ਤੋਂ ਅਨਮੋਲ ਸ਼ਰਮਾ ਦੀ ਰਿਪੋਰਟ।